ਹਲਕੇ ਦੇ ਪਿੰਡਾਂ ਨੂੰ ਸ਼ਹਿਰਾਂ ਵਰਗੀਆਂ ਸਹੂਲਤਾਂ ਦੇਣ ਦੇ ਵਾਅਦੇ ਨੂੰ ਪੂਰਾ ਕਰਦੇ ਹੋਏ ਸਥਾਨਕ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਵੱਲੋਂ ਲੜੀਵਾਰ ਸਰਹੱਦੀ ਪਿੰਡਾਂ ਦੇ ਵਿਕਾਸ ਕਾਰਜਾਂ ਦਾ ਕੰਮ ਵਿੱਢਿਆ ਹੋਇਆ ਹੈ ਅਤੇ ਇਸੇ ਲੜੀ ਤਹਿਤ ਅੱਜ ਫਿਰ ਇੱਕ ਵਾਰ ਫਾਜ਼ਿਲਕਾ ਦੇ ਸਰਹੱਦ ਤੇ ਵਸੇ ਪਿੰਡ ਕਾਵਾਂਵਾਲੀ ਦੇ ਲੋਕਾਂ ਨਾਲ ਕੀਤੇ ਵਾਅਦੇ ਨੂੰ ਪੂਰਾ ਕਰਨ ਲਈ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਆਪਣੀ ਟੀਮ ਨਾਲ ਪਿੰਡ ਕਾਵਾਂਵਾਲੀ ਪੁੱਜੇ। ਜਿਵੇਂ ਕਿ ਤੁਸੀਂ ਸਕਰੀਨ ਤੇ ਵੇਖ ਰਹੇ ਹੋ, ਪਿੰਡ ਕਾਵਾਂਵਾਲੀ ਵਿੱਚ ਛੇ ਲੱਖ ਰੁਪਏ ਦੀ ਲਾਗਤ ਨਾਲ ਗੰਦੇ ਪਾਣੀ ਦੀ ਨਿਕਾਸੀ, ਜੋ ਕਿ ਪਿੰਡ ਦੇ ਲੋਕਾਂ ਦੀ ਪਿਛਲੇ ਤੀਹ ਸਾਲਾਂ ਤੋਂ ਮੰਗ ਸੀ, ਲਈ ਪਾਈਪਲਾਈਨ ਪਵਾਉਣ ਦਾ ਕੰਮ ਸ਼ੁਰੂ ਕਰਾਇਆ ਗਿਆ ਅਤੇ ਇਹ ਕੰਮ ਸ਼ੁਰੂ ਪਿੰਡ ਦੇ ਹੀ ਇੱਕ ਛੋਟੇ ਬੱਚੇ ਨੂੰ ਗੋਦੀ ਵਿੱਚ ਚੱਕ ਕੇ ਰਿਬਨ ਪਾਸੇ ਕਰਾ ਕੇ ਕੰਮ ਕਰਾਇਆ ਗਿਆ, ਜਿਸ ਬਾਰੇ ਜਾਣਕਾਰੀ ਦਿੰਦੇ ਸਥਾਨਕ ਵਿਧਾਇਕ ਅਤੇ ਪਿੰਡ ਦੇ ਸਰਪੰਚ ਨੇ ਦੱਸਿਆ ਵੀ ਲੰਬੇ ਸਮੇਂ ਤੋਂ ਲੋਕਾਂ ਦੀ ਮੰਗ ਸੀ, ਜਿਸ ਨੂੰ ਪਹਿਲ ਦੇ ਆਧਾਰ ਤੇ ਪੂਰਾ ਕੀਤਾ ਜਾ ਰਿਹਾ ਹੈ ਅਤੇ ਕਿਹਾ ਗਿਆ ਇਸ ਤੋਂ ਬਾਅਦ ਵੀ ਜੇਕਰ ਕੋਈ ਪੈਸੇ ਦੀ ਘਾਟ ਆਈ, ਕਮੀ ਆਈ ਤਾਂ ਹੋਰ ਗ੍ਰਾਂਟ ਦੇ ਕੇ ਹੋਰ ਪੂਰਾ ਕੀਤਾ ਜਾਏਗਾ, ਕਿਉਂਕਿ ਪਿੰਡਾਂ ਦੇ ਲੋਕਾਂ ਨੇ ਉਹਨਾਂ ਨੂੰ ਛੋਟੀ ਉਮਰ ਦੇ ਵਿੱਚ ਹੀ ਬਹੁਤ ਢੇਰ ਸਾਰੀਆਂ ਵੋਟਾਂ ਪਾ ਕੇ ਵਿਧਾਨ ਸਭਾ ਭੇਜਿਆ ਹੈ ਅਤੇ ਐਮਐਲਏ ਬਣਾਇਆ ਹੈ। ਇਸ ਲਈ ਉਹ ਹਲਕੇ ਦੇ ਹਰੇਕ ਘਰ, ਹਰੇਕ ਪਰਿਵਾਰ ਦਾ ਕਰਜ਼ਦਾਰ ਰਹਿਣਗੇ ਅਤੇ ਲੋਕਾਂ ਦੇ ਕੀਤੇ ਵਾਅਦੇ ਪੂਰੇ ਕਰ ਰਹੇ ਹਨ ਅਤੇ ਅੱਗੇ ਵੀ ਕਰਦੇ ਰਹਿਣਗੇ। ਇਸ ਮੌਕੇ ਬੋਲਦੇ ਹੋਏ ਸਥਾਨਕ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਨੇ ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਮੈਂ ਜੀ ਅੱਜ ਮਨਦੀਪ ਸਿੰਘ ਸਰਪੰਚ ਪਿੰਡ ਨਵਾਂ ਕਾਵਾਂ ਵਾਲੀ ਤੋਂ। ਮੈਂ ਪਹਿਲਾਂ ਤਾਂ ਸਾਰੇ ਗ੍ਰਾਮ ਪੰਚਾਇਤ ਕਾਵਾਂ ਵਾਲੀ ਨੂੰ ਤੇ ਐਮਐਲਏ ਸਾਹਿਬ ਨੂੰ ਵਧਾਈ ਦਿੰਦਾ ਵੀ ਜਿਹੜਾ ਸਾਡਾ ਘੱਟ ਤੋਂ ਘੱਟ ਤੀਹ ਸਾਲ ਦੀ ਮੰਗ ਜਿਹੜੀ ਤੁਰੀ ਆ ਰਹੀ ਅੱਜ ਅੱਜ ਪੂਰੀ ਹੋਈ ਹੈ। ਜਿਹੜਾ ਦੋਵਾਂ ਪਿੰਡਾਂ ਦਾ ਜਿਹੜਾ ਪਾਣੀ ਦਾ ਨਿਕਾਸੀ ਦਾ ਕੋਈ ਰਸਤਾ ਨਹੀਂ ਸੀਗਾ, ਅੱਜ ਪਾਈਪਲਾਈਨ ਦਾ ਕੰਮ ਐਮਐਲਏ ਸਾਹਿਬ ਆਏ, ਉਦਘਾਟਨ ਕਰਕੇ ਚੱਲੇ, ਸ਼ੁਰੂ ਹੋ ਰਿਹਾ ਤੇ ਮੈਂ ਫਿਰ ਵੀ ਐਮਐਲਏ ਸਾਹਿਬ ਦਾ ਧੰਨਵਾਦ ਕਰਦਾ ਤੇ ਗ੍ਰਾਮ ਪੰਚਾਇਤ ਕਾਵਾਂ ਵਾਲੀ ਨੂੰ ਵਧਾਈ ਦਿੰਦਾ, ਸਰਪੰਚ ਸਾਹਿਬ ਨੂੰ ਵਧਾਈ ਦਿੰਦਾ, ਛੋਟਾ ਭਰਾ ਮੇਰਾ ਵੀ ਮ, ਪਹਿਲੀ ਵਾਰ ਅੱਜ ਭਰਾ ਦੇ ਮ, ਨਵੀਂ ਸਰਪੰਚੀ 'ਚ ਕੰਮ ਸ਼ੁਰੂ ਹੋ ਰਿਹਾ।
ਪਹੁੰਚੇ ਆ ਪਿੰਡ ਕਾਵਾਂ ਵਾਲੀ ਵਿਖੇ, ਜੋ ਲੋਕਾਂ ਦੀ ਡਿਮਾਂਡ ਸੀਗੀ, ਨਿਕਾਸੀ ਦਾ ਕੋਈ ਪ੍ਰਬੰਧ ਨਹੀਂ ਸੀ ਔਰ ਜਦੋਂ ਵੀ ਮੈਂ ਪਿੰਡ ਦੇ ਵਿੱਚ ਆਉਂਦਾ ਸੀ ਤਾਂ ਲੋਕਾਂ ਦੀ ਇੱਕੋ ਡਿਮਾਂਡ ਹੁੰਦੀ ਸੀ ਕਿ ਸਾਡੇ ਪਿੰਡ ਦੇ ਵਿੱਚ ਨਿਕਾਸੀ ਦਾ ਪ੍ਰਬੰਧ ਕੀਤਾ ਜਾਵੇ, ਪਾਈਪਲਾਈਨ ਪਾ ਕੇ ਜਿਹੜਾ ਅ, ਲੋਕਾਂ ਦੇ ਘਰਾਂ ਦਾ ਗੰਦਾ ਪਾਣੀ ਹੈ ਉਹਨੂੰ ਪਿੰਡ ਤੋਂ ਬਾਹਰ ਕੱਢਿਆ ਜਾਵੇ। ਤਾਂ ਉਹ ਅੱਜ ਲੋਕਾਂ ਦੀ ਡਿਮਾਂਡ ਅਸੀਂ ਪੂਰੀ ਕਰ ਰਹੇ ਹਾਂ। ਅੱਜ ਪਾਈਪਲਾਈਨ ਦਾ ਕੰਮ ਨੀਂਹ ਪੱਥਰ ਰੱਖ ਕੇ ਅਸੀਂ ਸ਼ੁਰੂ ਕਰਵਾ ਰਹੇ ਹਾਂ ਔਰ ਇਹ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਵਿੱਚ ਪਾਈਪ ਦਾ ਕੰਮ ਸਾਰਾ ਮੁਕੰਮਲ ਹੋ ਜਾਏਗਾ ਔਰ ਉਸ ਤੋਂ ਬਾਅਦ ਜਿਹੜਾ ਨਿਕਾਸੀ ਦਾ ਪ੍ਰਬੰਧ ਮੁਕੰਮਲ ਤੌਰ ਤੇ ਇਸ ਪਿੰਡ ਦਾ ਜਿਹੜਾ ਅ, ਪੂਰਾ ਹੋ ਜਾਏਗਾ ਔਰ ਜਿਹੜਾ ਪਾਣੀ ਹੈ ਪਿੰਡ ਦਾ ਉਹ ਪਿੰਡ ਤੋਂ ਬਾਹਰ ਜਾਏਗਾ ਔਰ ਲੋਕਾਂ ਨੂੰ ਜਿਹੜੀ ਮੁਸ਼ਕਲ ਹੈ ਉਹ ਨਹੀਂ ਆਊਗੀ। ਇਸ ਲਈ ਅਸੀਂ ਛੇ ਲੱਖ ਰੁਪਏ ਜਿਹੜਾ ਗ੍ਰਾਂਟ ਹੈ ਇਸ ਪਿੰਡ ਨੂੰ ਅ, ਜਿਹੜੀ ਪਾਈ ਹੈ। ਜੇ ਹੋਰ ਵੀ ਕੋਈ ਪੈਸੇ ਦੀ ਲੋੜ ਹੋਈ, ਕਿੰਨਾ ਵੀ ਜੇ ਲੱਗਦਾ ਹੋਇਆ, ਜੇ ਹੋਰ ਪੈਸਾ ਚਾਹੀਦਾ ਹੈ, ਤਾਂ ਹੋਰ ਵੀ ਜਿਹੜੀ ਗ੍ਰਾਂਟ ਇਸ ਪਿੰਡ ਨੂੰ ਦਿੱਤੀ ਜਾਊਗੀ। ਕੋਈ ਹੋਰ ਵੀ ਕੰਮ ਨੇ ਜਿਹੜੇ ਅੱਜ ਮੈਂ ਪਿੰਡ ਦੇ ਵਿੱਚ ਆਇਆ, ਜੋ ਜੋ ਕੰਮ ਇਹ ਦੱਸਣਗੇ ਉਹ ਹਰ ਇੱਕ ਜਿਹੜਾ ਕੰਮ ਹੈ ਇਸ ਪਿੰਡ ਦਾ, ਕੋਈ ਮੁਸ਼ਕਲ ਹੈ ਉਹ ਦੂਰ ਕੀਤੀ ਜਾਊਗੀ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।